ਮੇਰਾ ਨਾਂ ਜੀ ਬੂਤਾ ਸਿੰਘ ਹੈਡ ਕਾਂਠੇ ਵਾਲਾ ਥਾਣੇ ਵੇਰ ਕੇ ਲੱਗਾ ਮੈਂ ਅੱਛਾ ਕੀ ਗੱਲ ਹੋਈ ਗੱਲ ਤਾਂ ਸਰ ਜੀ ਮੈਨੂੰ ਵੀ ਨਹੀਂ ਪਤਾ ਲੱਗਾ ਮੇਰੇ ਗੱਡੀ ਇਹ ਬੰਦੇ ਹੀ ਪੰਜਾਂ ਨੇ ਹੀ ਤਿੰਨ ਮੋਟਰਸਾਈਕਲ ਹੀ ਹਨ ਕਹਿੰਦਾ ਮੇਰੇ ਨਾਲ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸੀਸੇ ਦੇ ਹੱਥ ਮਾਰਿਆ ਸੀਸੇ ਦੇ ਹੱਥ ਮਾਰਿਆ ਜਿਉਂ ਤਾਂ ਮੈਂ ਗੱਡੀ ਨਹੀਂ ਡੱਕੀ ਮੈਨੂੰ ਪਤਾ ਨਹੀਂ ਬੰਦੇ ਵਾਂ ਜਾਣਦਾ ਨਹੀਂ ਇਹਨਾਂ ਮੇਰੇ ਗੱਡੀ ਮੋਟਰਸਾਈਕਲ ਕਰਤੇ ਜਦੋਂ ਗੱਡੀ ਮੋਟਰਸਾਈਕਲ ਕਰਤੇ ਮੈਂ ਗੱਡੀ ਛੇੜਦੀ ਕੱਲੀ ਫਿਰ ਇਹਨਾਂ ਗੱਡੀ ਮੋਟਰਸਾਈਕਲ ਕਰਤੇ ਮੈਂ ਫਿਰ ਗੱਡੀ ਛੇੜਦੀ ਕੱਲੀ ਇਹਨਾਂ ਫਿਰ ਮੋਟਰਸਾਈ ਜਦੋਂ ਮਟਰ ਗਾੜੀ ਕਰਤੇ ਤੇ ਇਹਨਾਂ ਨੇ ਬਿਲਕੁਲ ਗਾੜੀ ਕਰਤੇ ਮੈਨੂੰ ਗੱਡੀ ਡੱਕਣੀ ਪਈ ਮੈਂ ਗੱਡੀ ਡੱਕ ਕੇ ਥੱਲੇ ਉਤਰਿਆ ਤੇ ਇਹਨਾਂ ਨੇ ਦਵਾ ਦਾ ਵੇਖਿਆ ਵੀ ਮੇਰੇ ਕੋਲ ਪੈਟਰੋਲ ਹੈ ਮੈਂ ਪੈਟਰੋਲ ਕੱਢਿਆ ਮੈਂ ਜਾਣਦਾ ਨਹੀਂ ਬੰਦਿਆਂ ਨੂੰ ਇਹਨਾਂ ਨੇ ਮੇਰੇ ਪੈਟਰੋਲ ਖੋਣ ਦੀ ਕੋਸ਼ਿਸ਼ ਕੀਤੀ ਜਿਹੜਾ ਉਹਦੇ ਵਿੱਚ ਮੇਰੇ ਰੌਂਦ ਵੀ ਤਿੰਨ ਉੱਥੇ ਡੇਪੇ ਪਰ ਪੈਟਰੋਲ ਤਾਂ ਨਹੀਂ ਮੈਂ ਖੋਣ ਦਿੱਤਾ ਉਹਨਾਂ ਜਦੋਂ ਬੰਦੇ ਪਬਲਿਕ ਦੇ ਹੋਰ ਲੱਗੇ ਹੋਏ ਟਾਈਪ ਹੋ ਗਏ ਇਹਨਾਂ ਨੂੰ ਆ ਕੇ ਮਨ ਲੋ ਕੋਸ਼ਿਸ਼ ਕੀਤੀ ਰਸ ਡੌਂਤੀ ਜਦੋਂ ਵੇਖਿਆ ਵੀ ਮਨ ਲਾ ਜਾਵਾਂ ਇਹ ਉੱਥੇ ਕਰਕੇ ਮੇਰਾ ਥੋੜਾ ਜਿਹਾ ਬਚਾਅ ਹੋ ਗਿਆ ਜਿਹੜਾ ਮੈਂ ਇਹਨਾਂ ਜਿਹੜਾ ਫੇਰ ਉਹਨਾਂ ਜਿਹਨਾਂ ਪੀਸੀਆਰ ਵਾਲੇ ਮੁਲਾਜ਼ਮ ਆ ਗਏ ਜਿਹਨਾਂ ਪੀਸੀਆਰ ਵਾਲੇ ਆਉਂਦੀ ਮਤ ਤਾਂ ਫੇਰ ਇਹਨਾਂ ਨੂੰ ਮੈਂ ਜਾ ਕੇ ਅਗਲੇ ਬੰਨੇ ਫੇਰ ਇੱਕ ਮੋਟਸਲੇ ਉਹਨਾਂ ਦਾ ਸੁੱਟਿਆ ਇੱਕ ਬੰਦਾ ਫੜਿਆ ਉਹਨਾਂ ਦਾ ਆਹ ਗੱਲ ਹੋਈ ਸਿਰਫ ਉਹ ਨਸ਼ੇੜੀ ਸੀ ਜਾਂ ਕਿੰਨੀ ਕੁ ਮਰਸੀ ਬੰਦਿਆਂ ਦੀ ਜਿਹੜਾ ਮੈਂ ਉਮਰ ਤਾਂ ਸਰ ਉਹਨੇ ਰਾਜਾ ਹੋਇਆ ਇਹ ਪਤਾ ਨਹੀਂ ਲੱਗਣਦਿਆ ਸੀ ਮੈਨੂੰ ਵੀ ਥੋੜਾ ਰੌਲ ਬੋਲਾ ਇਹ ਮੁੰਡੇ ਹੀ ਅੱਜ ਜੰਗ ਮੁੰਡੇ ਹੀ ਗੱਲ ਦੀ ਏਡੀ ਸਮਝਦੇ ਨਹੀਂ ਜੀ ਅਗਰ ਸਿਰ ਪੰਜਾਬ ਪੁਲੀਸ ਹੀ ਸੇਵ ਨਹੀਂ ਤੇ ਬਾਕੀ ਲੋਕਾਂ ਦਾ ਕੀ ਹੋਊਗਾ ਸਮਝਦੇ ਸਰ ਗੱਲ ਤਾਂ ਇਹ ਆ ਨਾ ਜਾਂ ਤਾਂ ਹੋਵੇ ਨਾ ਆਪਾਂ ਕਿਸੇ ਨਾਲ ਮਾੜੀ ਚੰਗੀ ਕੀਤੀ ਹੋਵੇ ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ ਮੈਂ ਕਿਸੇ ਨੂੰ ਜਾਣਦਾ ਹੀ ਨਹੀਂ ਉਹਨਾਂ ਬੰਦਿਆਂ ਨੂੰ ਕੌਣ ਬੰਦੇ ਕੌਣ ਨਹੀਂ ਇਹ ਤਾਂ ਆਪਣਾ ਮਹਿਕਮੇ ਦਾ ਕੰਮ ਕਰਦੇ ਆ ਕੋਈ ਕਰਨੀ ਇਹੋ ਜੀ ਜਿਹੜਾ ਵੀ ਮਹਿਕਮੇ ਦਾ ਕੰਮ ਹੰਦਾ ਕਰਨਾ ਹੀ ਪੈਂਦਾ ਜੀ ਇੱਚਾ ਨਹੀਂ ਆ ਕਿ ਕਿਸੇ ਕਿਸੇ ਦਾ ਕੰਮ ਹੋਵੇ ਤੇ ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਵੀ ਉਹ ਕੰਮ 'ਚ ਕੋਈ ਮੇਰੇ ਨਾਲ ਵਾਅਦਾ ਘਟਾ ਹੋਇਆ ਜਾਂ ਵੈਸੇ ਮੈਨੂੰ ਕੋਈ ਸਮਝ ਹੀ ਨਹੀਂ ਲੱਗੀ ਸਰ ਇਸ ਗੱਲ ਕਿੰਨੇ ਕਿਲੋ ਦਾ ਰੈਂਕ ਸਰ ਟਾਈਮ ਤਾਂ ਸਰ ਕੋਈ ਹੈਗਾ ਸੀ ਨਹੀਂ 9:30 ਦਾ ਟਾਈਮ ਹੈਗਾ ਸੀ ਸਰ ਤੁਸੀਂ ਡਿਊਟੀ ਤੋਂ ਆਪਣੇ ਘਰ ਆ ਰਹੇ ਸੀ ਹਾਂਜੀ ਹਾਂਜੀ ਕਿਹੜੀ ਜਗ੍ਹਾ ਤੇ ਸਰ ਵਾਰਦਾਤ ਹੋਈ ਹੈ ਜਿਹੜੀ ਇਹ ਵਾਰਦਾਤ ਜੀ ਬਿਲਕੁਲ ਆਪਣਾ ਜਦੋਂ ਮੈਂ ਪੋਲ ਮੁੜਿਆ ਨਾ ਆਪਣਾ ਵੇਰਕਾ ਪੋਲ ਤੋਂ ਮੁੜਿਆ ਇੱਧਰ ਨੂੰ ਆਪਣਾ ਥੀਰੀ ਕੇਂਦਗੁਰ ਦਵਰੀਆਂ ਨੂੰ ਤੇ ਉੱਥੇ ਅਗਲੇ ਬੰਨੇ ਪੁਲ ਦੇ ਬਿਲਕੁਲ ਪੁਲ ਜਿੱਥੇ ਖਤਮ ਹੁੰਦਾ ਉੱਥੇ ਆ ਕੇ ਪੁਲ ਤੋਂ ਪਿੱਛੇ ਹੀ ਹੋ ਗਈ ਉੱਥੇ ਵਾਰਦਾਤ ਹੈ ਜੀ ਇਹ ਤਾਂ ਮਤਲਬ ਸਰ ਜਿਹੜੇ ਮੁੰਡੇ ਸੀ ਤੁਹਾਡੇ ਪਿੱਛੋਂ ਦੇ ਪਿੱਛੇ ਲੱਗੇ ਸੀ ਹਾਂ ਪਿੱਛੇ ਲੱਗੇ ਆਏ ਸਰ ਅੱਛਾ ਪ੍ਰਯੋਗ ਅਧਿਕਾਰਪਤੀ ਜੀ ਕਰੋ ਆਪਣੀ ਕੋਈ ਲਿਜੀਤ ਦੋਖਨੀ ਨਹੀਂ ਕਿ ਇਹਨਾਂ ਨੇ ਇੱਕ ਕਾਰਵਾਈ ਕੀਤੀ ਮੇਰੇ ਨਾਲ ਇਹੋ ਜਿਹਾ ਕਾਂਡ ਕੀਤਾ ਕਿਉਂ ਕੀਤਾ ਮੇਰੇ ਨਾਲ ਸਰ ਇਸ ਬਾਰੇ ਤੁਸੀਂ ਆਪਣੇ ਮੈਰਕ ਮੇਰੇ ਬੰਦੇ ਨੂੰ ਅਫਸਰਾਂ ਨੂੰ ਦੱਸ ਹਾਂਜੀ ਮੈਂ ਐਸਐਚਓ ਸਾਹਿਬ ਸਦਰਨਾ ਨੂੰ ਇਨਫਾਰਮ ਹੋ ਗਿਆ ਸਦਰ ਐਸਐਚਓ ਸਾਹਿਬ ਮਿਲ ਗਏ ਸੀ ਆਪਣੇ ਐਸਐਚਓ ਮੇਰ ਕੇ ਨਾਲ ਵੀ ਗੱਲ ਹੋ ਗਈ ਸਰ ਸਾਰਿਆਂ ਨਾਲ ਮਿਲ ਗਏ ਸੀ ਤੇ ਜੇ ਕਰਕੇ ਮੈਂ ਉਹਨਾਂ ਨੂੰ ਆਪਣੇ ਸਰ ਉਹਨਾਂ ਨੂੰ ਇੱਕ ਬੰਦਾ ਕਾਬੂ ਕੀਤਾ ਗਿਆ ਇੱਕ ਬੰਦਾ ਕਾਬੂ ਕੀਤਾ ਤੇ ਦੋ ਉਹਨਾਂ ਦੇ ਮੋਟਰਸਾਈਕਲ ਜਿਹੜੇ ਕਾਬੂ ਕੀਤੀ ਸੀ ਉਹਨੇ ਬਹੁਤ ਸਾਧ ਦਿੱਤਾ ਕਬਰੀ ਨੇ ਸਾਧ ਦਿੱਤਾ ਬਹੁਤ ਪਾਉ ਬਲਕ ਨੇ ਬਹੁਤ ਸਾਦੇ ਸਾਡੇ ਪੀਸੀਆਰ ਸਤਰਾ ਲਿਆ ਬਹੁਤ ਸਾਦੇ ਮਾਮਲਾ ਇਹ ਹੈ ਵੀ ਵੈਰੀਫਾਈ ਕਰ ਰਹਾ ਜੀ ਆਂਦਾ ਵੀ ਮੇਰੇ ਮਨ ਲੱਗੇ ਮੁੰਡੇ ਮੋਟਰਸਾਈਕਲ ਤੇ ਜਿਨ੍ਹਾਂ ਕਾਰ ਤੇ ਹੱਥ ਮਾਰਿਆ ਤੇ ਜਿਨ੍ਹਾਂ ਨੂੰ ਮੈਂ ਕਿਹਾ ਕਿ ਕਿਹੜੀ ਗੱਲ ਮਾਰਿਆ ਕਰੋ ਮੇਰੇ ਨਾਲ ਉਹਨਾਂ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਬਾਕੀ ਤਫਤੀਸ਼ ਬਿਆਨ ਲੈ ਕੇ ਤਫਤੀਸ਼ ਕਰਕੇ ਪੂਰੀ ਮੁਕੰਮਲ ਕਰਕੇ ਤੇ ਜਿਹੜੀ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਸਰ ਸਮਝਦੇ ਨਹੀਂ ਅਗਰ ਜੇ ਮੁਲਾਜ਼ਮ ਨਹੀਂ ਸੇਫ ਤੇ ਬਾਕੀ ਲੋਕਾਂ ਦਾ ਕੀ ਹੋਗਾ ਨਹੀਂ ਤੇ ਮਾੜੀ ਗੱਲ ਉਹ ਨਾਲ ਦੀ ਜਿਨ੍ਹਾਂ ਨੇ ਕੀਤੀ ਹੈ